ਮੰਗਲਵਾਰ ਨੂੰ ਸਵੇਰੇ ਸੈਕਟਰ 26 ਦੇ ਡੀਓਰਾ ਤੇ ਸੇਵਿਲੇ ਕਲੱਬ ਦੇ ਬਾਹਰ ਹੋਏ ਦੋ ਬੰਬ ਧਮਾਕਿਆਂ ਦੇ ਮਾਮਲੇ ਦੇ ਵਿੱਚ ਜਾਂਚ ਟੀਮਾਂ ਨੇ ਹਰਿਆਣਾ ਦੇ ਵਿੱਚ ਹਿਸਾਰ ਦੇ ਵਿੱਚ ਦੋ ਆਰੋਪੀਆਂ ਨੂੰ ਫੜ ਲਿਆ ਹੈ। ਇਸ ਦੌਰਾਨ ਕ੍ਰਾਈਮ ਬ੍ਰਾਂਚ ਟੀਮ ਦੇ ਨਾਲ ਇਹਨਾਂ ਦੀ ਮੁੱਠਭੇੜ ਹੋ ਗਈ। ਪੁਲਿਸ ਦੀ ਗੋਲੀ ਲੱਗਣ ਦੇ ਨਾਲ ਇਹ ਦੋਨੋਂ ਮੁਲਜ਼ਮ ਘਾਇਲ ਹੋ ਗਏ ਨੇ। ਮੁਲਜ਼ਮਾਂ ਦੀ ਪਹਿਚਾਣ ਅਜਿਤ ਤੇ ਵਿਨੈ ਨਾਂ ਦੇ ਤੌਰ ਦੇ ਉੱਤੇ ਹੋਈ ਹੈ। ਸ਼ੁੱਕਰਵਾਰ ਨੂੰ ਕ੍ਰਾਈਮ ਬ੍ਰਾਂਚ ਦੀਆਂ ਟੀਮਾਂ ਇਹਨਾਂ ਮੁਲਜ਼ਮਾਂ ਨੂੰ ਹਿਸਾਰ ਤੋਂ ਚੰਡੀਗੜ੍ਹ ਲੈਣ ਪਹੁੰਚੀਆਂ ਸਨ, ਤਾਂ ਉਹ ਮੁਲਜ਼ਮਾਂ ਨੇ ਪੁਲਿਸ ਟੀਮ ਦੇ ਉੱਤੇ ਫਾਇਰਿੰਗ ਕਰ ਦਿੱਤੀ। ਇਹਦੇ ਵਿੱਚੋਂ ਇੱਕ ਮੁਲਜ਼ਮ ਖਰੜ ਦਾ ਰਹਿਣ ਵਾਲਾ ਹੈ, ਜਦਕਿ ਦੂਜਾ ਹਿਸਾਰ ਦਾ ਰਹਿਣ ਵਾਲਾ ਹੈ। ਹਿਸਾਰ ਦੇ ਪਿੰਡ ਪੀਰ ਵਾਲੇ ਦੇ ਨੇੜੇ ਬਦਮਾਸ਼ਾਂ ਤੇ ਪੁਲਿਸ ਦੇ ਵਿੱਚ ਐਨਕਾਊਂਟਰ ਹੋਇਆ। ਦੋਨੋਂ ਜ਼ਖਮੀਆਂ ਨੂੰ ਹਿਸਾਰ ਦੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਫਿਰੌਤੀ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਪੂਰਵ ਏਐਸਆਈ ਦੇ ਬੇਟੇ ਅਰਜੁਨ ਠਾਕੁਰ ਨੇ ਵੀ ਆਪਣੇ ਰਿਮਾਂਡ ਦੌਰਾਨ ਕਈ ਖੁਲਾਸੇ ਕੀਤੇ ਨੇ। ਉਸ ਨੂੰ ਹੁਣ 2 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਬੀਤੇ ਮੰਗਲਵਾਰ ਨੂੰ ਤੜਕੇ ਸੈਕਟਰ 26 ਦੇ ਪੁਲਿਸ ਥਾਣੇ ਤੇ ਆਪਰੇਸ਼ਨ ਸੈੱਲ ਤੋਂ ਸਿਰਫ 50 ਕਦਮ ਦੀ ਦੂਰੀ ਤੇ ਬਣੇ ਹੋਏ ਡੀ ਓਰਾ ਤੇ ਸੇਵਿਲੇ ਕਲੱਬ ਦੇ ਬਾਹਰ ਤੜਕੇ 3:14 ਦੇ ਉੱਤੇ ਦੇਸੀ ਬੰਬ ਸੁੱਟ ਕੇ ਵਿਸਫੋਟ ਕੀਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅਗਿਆਤ ਮੁਲਜ਼ਮਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਸੀ। ਇਹ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ ਸੀ, ਲੇਕਿਨ ਚੰਡੀਗੜ੍ਹ ਤੇ ਮੋਹਾਲੀ ਵਿੱਚ ਲੱਗੇ ਕਿਸੇ ਵੀ ਕੈਮਰੇ ਦੇ ਵਿੱਚ ਮੁਲਜ਼ਮਾਂ ਦਾ ਚਿਹਰਾ ਕੈਦ ਨਹੀਂ ਹੋ ਪਾਇਆ ਸੀ। ਉੱਥੇ ਹੀ ਜਾਂਚ ਦੇ ਦੌਰਾਨ ਪੁਲਿਸ ਟੀਮ ਨੇ ਅੰਬਾਲਾ ਹਾਈਵੇ ਦੇ ਉੱਤੇ ਦੱਪਰ ਟੋਲ ਪਲਾਜ਼ਾ ਦੇ ਕੋਲ ਇੱਕ ਬਾਈਕ ਬਰਾਮਦ ਕੀਤੀ, ਜਿਸ ਦੇ ਉੱਤੇ ਫਰਜ਼ੀ ਨੰਬਰ ਸੀ। ਉਸ ਬਾਈਕ ਦੇ ਉੱਤੇ ਇਹਨਾਂ ਮੁਲਜ਼ਮਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇਸ ਮਾਮਲੇ ਦੇ ਵਿੱਚ ਅਲੱਗ-ਅਲੱਗ ਟੀਮਾਂ ਦਾ ਗਠਨ ਕੀਤਾ ਗਿਆ ਸੀ, ਉਹ ਅਲੱਗ-ਅਲੱਗ ਐਂਗਲ ਤੋਂ ਕੰਮ ਕਰ ਰਹੀਆਂ ਸੀ। ਇਸੀ ਕੜੀ ਦੇ ਵਿੱਚ ਜਾਂਚ ਟੀਮਾਂ ਸਿਰਸਾ ਜ਼ਿਲ੍ਹੇ ਦੇ ਹਾਈਵੇ ਤੇ ਟੋਲ ਪਲਾਜ਼ਾ ਤੇ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਕੋਲ ਪਹੁੰਚੀ। ਇਸ ਦੇ ਵਿੱਚ ਇਹਨਾਂ ਦੋਨੋਂ ਨੌਜਵਾਨਾਂ ਦੇ ਚਿਹਰੇ ਕੈਦ ਹੋ ਗਏ ਸੀ। ਜਾਂਚ ਦੌਰਾਨ ਸਾਹਮਣੇ ਆਇਆ ਕਿ ਮੁਲਜ਼ਮਾਂ ਨੇ ਦੱਪਰ ਟੋਲ ਪਲਾਜ਼ਾ ਪਰਿਸਰ ਦੇ ਵਿੱਚ ਆਪਣੀ ਬਾਈਕ ਖੜ੍ਹੀ ਕੀਤੀ ਸੀ ਤੇ ਇੱਥੋਂ ਬੱਸ ਤੇ ਬਹਿ ਕੇ ਹਿਸਾਰ ਪਹੁੰਚੇ ਸੀ।